ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕੀ ਰਾਸ਼ਟਰਪਤੀ ਚੋਣਾਂ ਦੇ ਵਿੱਚ ਡੋਨਲਡ ਟਰੰਪ ਕੋਲ ਬਹੁਤ ਘੱਟ ਸਮਾਂ ਹੈ ਤੇ ਬਹੁਤ ਸਾਰਾ ਕੰਮ ਕਰਨਾ ਬਾਕੀ ਹੈ। ਲੋਕਪ੍ਰਿਯ ਰੇਟਿੰਗ 'ਚ ਉਹ ਲਗਾਤਾਰ ਪਿੱਛੇ ਚੱਲ ਰਹੇ ਨੇ ਤੇ kamala harris ਨੇ ਉਹਨਾਂ ਨੂੰ ਪਛਾੜ ਦਿੱਤਾ ਹੈ। ਇਸ ਸਭ ਦਰਮਿਆਨ ਟਰੰਪ ਇਹ ਖੁਦ ਮੰਨ ਰਹੇ ਨੇ ਕਿ ਜੇਕਰ ਉਹ ਇਹ ਚੋਣ ਨਹੀਂ ਜਿੱਤ ਸਕੇ ਤਾਂ ਉਹ 2028 'ਚ ਵੀ ਚੋਣ ਮੈਦਾਨ ਦੇ ਵਿੱਚ ਨਹੀਂ ਉਤਰਨਗੇ। ਰਿਪਬਲਿਕਨ ਪਾਰਟੀ ਦੇ ਨੇਤਾ ਟਰੰਪ ਹੁਣ ਇਸ ਸਮੇਂ 78 ਸਾਲ ਦੇ ਹੋ ਗਏ ਨੇ। ਉਹ 4 ਸਾਲਾਂ 'ਚ 82 ਸਾਲਾਂ ਦੇ ਹੋ ਜਾਣਗੇ। ਇਸ ਲਈ ਟਰੰਪ ਨੇ ਕਿਹਾ ਕਿ ਜੋ ਉਸ ਵਾਰ ਚੋਣ ਨਹੀਂ ਜਿੱਤ ਸਕੇ ਤਾਂ ਅਗਲੀ ਚੋਣ ਉਹ ਨਹੀਂ ਲੜਨਗੇ ਤੇ ਅਮਰੀਕੀ ਚੋਣਾਂ 'ਚ ਡੋਨਲਡ ਟਰੰਪ ਹੁਣ ਨਵੇਂ ਤਰ੍ਹਾਂ ਦੇ ਦਾਅਵੇ ਕਰ ਰਹੇ ਨੇ। ਇੱਕ ਪ੍ਰੋਗਰਾਮ 'ਚ ਉਹਨਾਂ ਨੂੰ ਪੁੱਛਿਆ ਗਿਆ ਕਿ ਮੰਨ ਲਓ ਤੁਸੀਂ ਇਸ ਵਾਰ ਚੋਣ ਹਾਰ ਗਏ ਤਾਂ 4 ਸਾਲ ਬਾਅਦ ਜਦੋਂ ਦੁਬਾਰਾ ਚੋਣ ਹੋਵੇਗੀ ਤਾਂ ਤੁਸੀਂ ਦੁਬਾਰਾ ਕੋਸ਼ਿਸ਼ ਕਰੋਗੇ ਜਾਂ ਨਹੀਂ? ਟਰੰਪ ਨੇ ਕਿਹਾ ਕਿ ਨਹੀਂ, ਮੈਨੂੰ ਨਹੀਂ ਲੱਗਦਾ ਕਿ ਮੈਂ ਦੁਬਾਰਾ ਚੋਣ ਲੜਨ ਲਈ ਦੌੜਾਂਗਾ। ਟਰੰਪ ਦਾ ਇਹ ਬਿਆਨ ਬਹੁਤ ਮਹੱਤਵਪੂਰਨ ਸਮੇਂ ਤੇ ਆਇਆ ਹੈ ਕਿਉਂਕਿ 2024 ਦੀਆਂ ਰਾਸ਼ਟਰਪਤੀ ਚੋਣਾਂ ਅਹਿਮ ਪੜਾਅ ਤੇ ਪਹੁੰਚ ਗਈਆਂ ਨੇ। NBC news ਪੋਲ ਦੇ ਅਨੁਸਾਰ kamala harris ਦੀ ਲੋਕਪ੍ਰਿਯਤਾ ਲਗਾਤਾਰ ਵੱਧ ਰਹੀ ਹੈ ਤੇ ਟਰੰਪ ਲਈ ਅੱਗੇ ਦਾ ਰਸਤਾ ਮੁਸ਼ਕਲ ਹੁੰਦਾ ਜਾ ਰਿਹਾ ਹੈ। ਜਦੋਂ joe biden ਦੌੜ 'ਚ ਸੀ ਤਾਂ ਚੀਜ਼ਾਂ ਵੱਖਰੀਆਂ ਸਨ, ਪਰ ਹੈਰਿਸ ਡੈਮੋਕ੍ਰੈਟਿਕ ਪਾਰਟੀ ਦੇ ਉਮੀਦਵਾਰ ਬਣਨ ਤੋਂ ਬਾਅਦ ਉਹ ਤੇਜ਼ੀ ਨਾਲ ਅੱਗੇ ਵਧ ਰਹੀ ਹੈ। ਇਹ ਮਤਦਾਨ ਅਮਰੀਕਾ 'ਚ 13 ਸਤੰਬਰ ਤੋਂ 27 ਸਤੰਬਰ ਦਰਮਿਆਨ ਹੋਇਆ ਸੀ, ਜਿਸ ਵਿੱਚ 1000 ਤੋਂ ਵੱਧ ਰਜਿਸਟਰਡ ਵੋਟਰਾਂ ਨੇ ਹਿੱਸਾ ਲਿਆ ਸੀ। ਇਹ ਦਰਸਾਉਂਦਾ ਹੈ ਕਿ kamala harris ਦੀ ਰੇਟਿੰਗ ਜੁਲਾਈ ਤੋਂ ਹੁਣ ਤੱਕ 16 ਅੰਕ ਵਧੀ ਹੈ। kamala harris ਪਹਿਲਾਂ ਬਹੁਤ ਪਿੱਛੇ ਸੀ, ਪਰ ਹੁਣ ਉਸ ਦੀ ਸਕਾਰਾਤਮਕ ਸਕੋਰ 48% ਹੈ। ਜੁਲਾਈ ਦੇ ਮਹੀਨੇ 'ਚ ਉਸ ਦੀ ਨੈਗੇਟਿਵ ਰੇਟਿੰਗ -8 ਤੇ ਸੀ, ਜਦ ਕਿ ਹੁਣ ਉਸ ਦੀ ਸਕਾਰਾਤਮਕ ਸ਼ੁੱਧ ਰੇਟਿੰਗ +3 ਹੈ। ਜੁਲਾਈ 'ਚ 32% ਲੋਕ kamala harris ਦੇ ਪੱਖ 'ਚ ਸਨ ਤੇ 50% ਉਸ ਦੇ ਖਿਲਾਫ। ਇਸ ਸਰਵੇਖਣ ਨੂੰ ਅੰਜਾਮ ਦੇਣ ਵਾਲੇ ਮਾਹਿਰਾਂ ਦਾ ਕਹਿਣਾ ਹੈ ਕਿ joe biden ਦਾ ਕੰਮ ਔਖਾ ਸੀ, ਪਰ ਹੁਣ ਮਾਹੌਲ kamala harris ਦੇ ਹੱਕ 'ਚ ਹੈ। ਦੂਜੇ ਪਾਸੇ ਡੋਨਲਡ ਟਰੰਪ ਦੀ ਨੈਟ ਰੇਟਿੰਗ -13 ਤੇ ਚੱਲਦੀ ਹੈ। 40% ਲੋਕ ਟਰੰਪ ਦੇ ਪੱਖ 'ਚ ਹਨ, ਜਦਕਿ 53% ਲੋਕਾਂ ਦਾ ਉਸ ਪ੍ਰਤੀ ਨਕਾਰਾਤਮਕ ਰਵੱਈਆ ਹੈ। ਯਾਨੀ ਕਿ ਟਰੰਪ ਦੇ ਨੰਬਰ ਸਥਿਰ ਨੇ ਤੇ kamala harris ਦੇ ਨੰਬਰ ਤੇਜ਼ੀ ਨਾਲ ਵੱਧ ਰਹੇ ਨੇ। ਅਮਰੀਕਾ ਵਰਗੇ ਤਾਕਤਵਰ ਦੇਸ਼ 'ਚ ਰਾਸ਼ਟਰਪਤੀ ਦੇ ਅਹੁਦੇ ਤੇ ਬੈਠਣ ਵਾਲਾ ਵਿਅਕਤੀ ਸਰੀਰਕ ਅਤੇ ਮਾਨਸਿਕ ਤੌਰ ਤੇ ਤੰਦਰੁਸਤ ਹੋਣਾ ਚਾਹੀਦਾ ਹੈ। joe biden ਨੂੰ ਆਪਣੀ ਵੱਧਦੀ ਉਮਰ ਕਾਰਨ ਬਹੁਤ ਸਾਰੀਆਂ ਚੀਜ਼ਾਂ ਭੁੱਲਣ 'ਚ ਮੁਸ਼ਕਲ ਆਉਂਦੀ ਸੀ। ਇਸੇ ਕਰਕੇ ਉਹ ਇਸ ਦੌੜ 'ਚ ਪਿੱਛੇ ਰਹਿ ਗਏ ਤੇ ਆਖਰਕਾਰ ਛੱਡ ਗਏ। ਟਰੰਪ ਨੇ joe biden ਦਾ ਬਹੁਤ ਮਜ਼ਾਕ ਉਡਾਇਆ ਸੀ। ਹੁਣ ਇਸ ਚੋਣ ਤੇ ਉਹਨਾਂ ਲਈ ਵੀ ਔਖਾ ਸਮਾਂ ਹੋਵੇਗਾ ਕਿਉਂਕਿ 4 ਸਾਲ ਬਾਅਦ ਵੀ ਟਰੰਪ ਅਮਰੀਕਾ ਦੇ ਰਾਸ਼ਟਰਪਤੀ ਬਣਨ ਦੇ ਯੋਗ ਨਹੀਂ ਹੋ ਸਕਦੇ। ਪ੍ਰਧਾਨ ਮੰਤਰੀ ਨਰੇਂਦਰ ਮੋਦੀ ਅਮਰੀਕਾ ਦੀ ਸਫਲ ਤੇ ਅਹਿਮ 3 ਰੋਜ਼ਾ ਯਾਤਰਾ ਤੋਂ ਬਾਅਦ ਸੋਮਵਾਰ ਨੂੰ ਭਾਰਤ ਲਈ ਰਵਾਨਾ ਹੋਏ। ਇਸ ਯਾਤਰਾ ਦੌਰਾਨ ਕੁਆਡ ਦੇਸ਼ਾਂ ਦੇ ਮੁਖੀਆਂ ਨਾਲ ਬੈਠਕ ਕੀਤੀ ਅਤੇ ਭਾਰਤੀ ਸਮੁਦਾਇ ਦੇ ਇੱਕ ਪ੍ਰੋਗਰਾਮ 'ਚ ਉਹਨਾਂ ਨੇ ਹਿੱਸਾ ਲਿਆ।
modi ਨੇ ਸੰਯੁਕਤ ਰਾਸ਼ਟਰ ਮਹਾਸਭਾ 'ਚ ਭਵਿੱਖ ਦੇ ਸਿਖਰ ਸੰਮੇਲਨ ਨੂੰ ਵੀ ਸੰਬੋਧਨ ਕੀਤਾ। ਇਸ ਸੰਬੰਧੀ ਵਿਦੇਸ਼ ਮੰਤਰਾਲੇ ਨੇ ਸੋਸ਼ਲ ਮੀਡੀਆ ਐਕਸ ਤੇ ਲਿਖਿਆ ਕਿ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਅਮਰੀਕਾ ਦੀ ਸਫਲ ਅਤੇ ਅਹਿਮ ਯਾਤਰਾ ਤੋਂ ਬਾਅਦ ਨਵੀਂ ਦਿੱਲੀ ਲਈ ਰਵਾਨਾ ਹੋਏ ਨੇ। ਇਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਨੇ ਨਿਊਯਾਰਕ 'ਚ ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੈਲੈਂਸਕੀ ਨਾਲ ਗੱਲਬਾਤ ਕੀਤੀ ਅਤੇ ਯੂਕਰੇਨ 'ਚ ਵਿਵਾਦ ਦੇ ਛੇਤੀ ਹੱਲ ਅਤੇ ਖੇਤਰ 'ਚ ਸ਼ਾਂਤੀ ਤੇ ਸਥਿਰਤਾ ਦੀ ਬਹਾਲੀ ਲਈ ਭਾਰਤ ਦੇ ਸਮਰਥਨ ਨੂੰ ਦੁਹਰਾਇਆ। ਅਮਰੀਕਾ ਦੇ 3 ਦਿਨਾਂ ਦੌਰੇ ਤੇ ਆਏ ਮੋਦੀ ਨੇ ਦੌਰੇ ਦੇ ਆਖਰੀ ਪੜਾਅ 'ਚ ਨਿਊਯਾਰਕ 'ਚ ਸੰਯੁਕਤ ਰਾਸ਼ਟਰ ਦੇ ਇਤਿਹਾਸਕ ਸੰਮੇਲਨ ਦੌਰਾਨ ਜ਼ੈਲੈਂਸਕੀ ਨਾਲ ਮੁਲਾਕਾਤ ਕੀਤੀ। ਕਰੀਬ ਇੱਕ ਮਹੀਨੇ 'ਚ ਦੋਹਾਂ ਨੇਤਾਵਾਂ ਵਿਚਲੇ ਇਹ ਦੂਜੀ ਮੁਲਾਕਾਤ ਹੈ। ਪ੍ਰਧਾਨ ਮੰਤਰੀ ਦੇ ਯੂਕਰੇਨ ਦੌਰੇ ਦੌਰਾਨ 23 ਅਗਸਤ ਨੂੰ ਯੂਕਰੇਨ ਦੀ ਰਾਜਧਾਨੀ ਕੀਵ 'ਚ ਉਹਨਾਂ ਦੀ ਮੁਲਾਕਾਤ ਹੋਈ ਸੀ। ਮੋਦੀ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਪੋਸਟ ਕੀਤਾ, ਨਿਊਯਾਰਕ 'ਚ ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਨਾਲ ਮੁਲਾਕਾਤ ਕੀਤੀ। ਅਸੀਂ ਦੁਵੱਲੇ ਸਬੰਧਾਂ ਨੂੰ ਮਜ਼ਬੂਤ ਕਰਨ ਲਈ ਪਿਛਲੇ ਮਹੀਨੇ ਯੂਕਰੇਨ ਦੀ ਮੇਰੀ ਯਾਤਰਾ ਦੇ ਨਤੀਜਿਆਂ ਨੂੰ ਲਾਗੂ ਕਰਨ ਲਈ ਵਚਨਬੱਧ ਹਾਂ। ਯੂਕਰੇਨ 'ਚ ਸੰਘਰਸ਼ ਦੇ ਜਲਦੀ ਹੱਲ ਅਤੇ ਸ਼ਾਂਤੀ ਤੇ ਸਥਿਰਤਾ ਦੀ ਬਹਾਲੀ ਲਈ ਭਾਰਤ ਦੇ ਸਮਰਥਨ ਨੂੰ ਦੁਹਰਾਇਆ। ਵਿਦੇਸ਼ ਸਕੱਤਰ ਵਿਕਰਮ ਮਿਸ਼ਰੀ ਨੇ ਇੱਥੇ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ 'ਚ ਦੱਸਿਆ ਕਿ ਮੀਟਿੰਗ ਦੌਰਾਨ ਜ਼ੈਲੈਂਸਕੀ ਨੇ ਭਾਰਤ ਦੁਆਰਾ ਯੂਕਰੇਨ 'ਚ ਸੰਘਰਸ਼ ਤੇ ਧਿਆਨ ਦਿੱਤੇ ਜਾਣ ਦੀ ਪ੍ਰਸ਼ੰਸਾ ਕੀਤੀ ਤੇ ਇਸ ਤੋਂ ਬਾਹਰ ਨਿਕਲਣ ਦਾ ਰਸਤਾ ਲੱਭਣ ਲਈ ਪ੍ਰਧਾਨ ਮੰਤਰੀ ਮੋਦੀ ਦੀਆਂ ਕੋਸ਼ਿਸ਼ਾਂ ਨੂੰ ਲੈ ਕੇ ਧੰਨਵਾਦ ਕੀਤਾ। ਅਮਰੀਕੀ ਵਣਜ ਵਿਭਾਗ ਨੇ ਰਾਸ਼ਟਰੀ ਸੁਰੱਖਿਆ ਚਿੰਤਾਵਾਂ ਦਾ ਹਵਾਲਾ ਦਿੰਦੇ ਹੋਏ ਚੀਨ ਜਾਂ ਰੂਸ ਨਾਲ ਗੱਠਜੋੜ ਦੇ ਨਾਲ ਕੁਝ ਸਾਫਟਵੇਅਰ ਤੇ ਹਾਰਡਵੇਅਰ ਨੂੰ ਜੋੜਨ ਵਾਲੇ ਜੁੜੇ ਵਾਹਨਾਂ ਦੇ ਆਯਾਤ ਤੇ ਜਾਂ ਵਿਕਰੀ ਤੇ ਪਾਬੰਦੀ ਲਗਾਉਣ ਲਈ ਇੱਕ ਨਿਯਮ ਦਾ ਪ੍ਰਸਤਾਵ ਕੀਤਾ ਹੈ। ਵਿਭਾਗ ਦੇ ਉਦਯੋਗ ਅਤੇ ਸੁਰੱਖਿਆ ਬਿਊਰੋ ਨੇ ਚਿੰਤਾਵਾਂ ਦੇ ਵਿਚਕਾਰ ਪ੍ਰਸਤਾਵਿਤ ਨਿਯਮ ਦਾ ਇੱਕ ਨੋਟਿਸ ਪ੍ਰਕਾਸ਼ਿਤ ਕੀਤਾ ਹੈ ਕਿ ਕੈਮਰੇ, ਸੈਂਸਰ, ਸਾਫਟਵੇਅਰ ਤੇ ਹੋਰ ਭਾਗਾਂ ਵਾਲੀਆਂ ਕਾਰਾਂ ਚੀਨ ਵਿੱਚ ਨਿਰਮਿਤ ਡਰਾਈਵਰਾਂ ਅਤੇ ਯਾਤਰੀਆਂ ਬਾਰੇ ਸੰਵੇਦਨਸ਼ੀਲ ਡੇਟਾ ਇਕੱਠਾ ਕਰਨ ਲਈ ਵਰਤੀਆਂ ਜਾ ਸਕਦੀਆਂ ਨੇ। ਦੇ ਨਾਲ-ਨਾਲ ਯੂਐਸ ਬੁਨਿਆਦੀ ਢਾਂਚਾ। ਇਹ ਨਿਯਮ ਦੱਖਣੀ ਕੋਰੀਆ ਦੇ ਵਾਹਨ ਨਿਰਮਾਤਾਵਾਂ ਨੂੰ ਉਹਨਾਂ ਦੀ ਸਪਲਾਈ ਚੇਨ ਨੂੰ ਮੁੜ ਵਿਵਸਥਿਤ ਕਰਨ ਲਈ ਅਗਵਾਈ ਕਰੇਗਾ, ਜੇਕਰ ਉਹਨਾਂ ਨੇ ਚੀਨ ਤੋਂ ਵਰਜਿਤ ਸਾਫਟਵੇਅਰ ਅਤੇ ਕੰਪੋਨੈਂਟਸ ਦੀ ਵਰਤੋਂ ਕੀਤੀ ਹੈ, ਪਰ ਇਹ ਉਪਾਅ ਉਹਨਾਂ ਸੰਭਾਵੀ ਚੀਨੀ ਪ੍ਰਤੀਯੋਗੀਆਂ ਲਈ ਯੂਐਸ ਮਾਰਕੀਟ 'ਚ ਦਾਖਲ ਹੋਣਾ ਮੁਸ਼ਕਲ ਬਣਾ ਦੇਵੇਗਾ। ਇਸ ਬਾਬਤ ਅਬਜ਼ਰਵਰਾਂ ਨੇ ਕਿਹਾ, ਖਬਰ ਏਜੰਸੀ ਦੀ ਇਹ ਰਿਪੋਰਟ ਉਹਨਾਂ ਦੇ ਸਾਹਮਣੇ ਨਿਕਲ ਕੇ ਆਈ ਹੈ। ਵਿਭਾਗ ਨੇ ਕਿਹਾ ਕਿ ਸਾਫਟਵੇਅਰ ਤੇ ਪਾਬੰਦੀਆਂ 2027 ਮਾਡਲ ਸਾਲ ਲਈ ਲਾਗੂ ਹੋਣਗੀਆਂ ਅਤੇ ਹਾਰਡਵੇਅਰ ਤੇ ਪਾਬੰਦੀਆਂ 2030 ਸਾਲ ਜਾਂ 1 ਜਨਵਰੀ 2029 ਤੋਂ ਬਿਨਾਂ ਇਕਾਈਆਂ ਲਈ ਲਾਗੂ ਹੋਣਗੀਆਂ। ਇਹ ਨਿਯਮ ਵਾਹਨ ਕਨੈਕਟੀਵਿਟੀ ਸਿਸਟਮ 'ਚ ਏਕੀਕ੍ਰਿਤ ਹਾਰਡਵੇਅਰ ਅਤੇ ਸਾਫਟਵੇਅਰ ਅਤੇ ਆਟੋਮੇਟਿਡ ਡਰਾਈਵਿੰਗ ਸਿਸਟਮ ਦੇ ਵਿੱਚ ਏਕੀਕ੍ਰਿਤ ਸਾਫਟਵੇਅਰ ਤੇ ਕੇਂਦਰਿਤ ਹੈ। VCS system ਨੂੰ ਸਮੂਹ ਨੂੰ ਦਰਸਾਉਂਦਾ ਹੈ ਕਿ ਜੋ ਵਾਹਨ ਨੂੰ ਬਾਹਰੀ ਤੌਰ ਤੇ ਸੰਚਾਰ ਕਰਨ ਦੀ ਇਜਾਜ਼ਤ ਦਿੰਦਾ ਹੈ, ਜਿਸ ਵਿੱਚ Telematics control unit, Bluetooth, cellular, satellite ਅਤੇ ਵਾਈਫਾਈ ਮੋਡਿਊਲ ਸ਼ਾਮਲ ਨੇ। ADS 'ਚ ਉਹ ਹਿੱਸੇ ਸ਼ਾਮਲ ਹੁੰਦੇ ਨੇ ਜੋ ਸਮੂਹਿਕ ਤੌਰ ਤੇ ਇੱਕ ਉੱਚ ਖੁਦਮੁਖਤਿਆਰ ਵਾਹਨ ਨੂੰ ਪਹੀਏ ਦੇ ਪਿਛਲੇ ਡਰਾਈਵਰ ਤੋਂ ਬਿਨਾਂ ਕੰਮ ਕਰਨ ਦੀ ਇਜਾਜ਼ਤ ਦਿੰਦੇ ਨੇ। ਵਿਭਾਗ ਨੇ ਪ੍ਰਸਤਾਵਿਤ ਨਿਯਮ ਨੂੰ ਰਾਸ਼ਟਰੀ ਸੁਰੱਖਿਆ ਦੀ ਰੱਖਿਆ ਲਈ ਤਿਆਰ ਕੀਤਾ ਗਿਆ ਪ੍ਰੋਐਕਟਿਵ ਉਪਾਅ ਕਿਹਾ। ਉਹਨਾਂ ਇਹ ਕਿਹਾ ਕਿ ਇਸ ਨੇ ਪਾਇਆ ਹੈ ਕਿ ਚੀਨ ਜਾਂ ਰੂਸ ਤੋਂ ਪੈਦਾ ਹੋਣ ਵਾਲੀਆਂ ਕੁਝ ਤਕਨੀਕੀ ਯੂਐਸ ਦੇ ਨਾਜ਼ੁਕ ਬੁਨਿਆਦੀ ਢਾਂਚੇ ਅਤੇ ਉਸ ਨਾਲ ਜੁੜੇ ਵਾਹਨਾਂ ਦੀ ਵਰਤੋਂ ਕਰਨ ਵਾਲਿਆਂ ਲਈ ਅਣਉਚਿਤ ਜੋਖਿਮ ਪੇਸ਼ ਕਰਦੀਆਂ ਨੇ। ਇਨ੍ਹੀਂ ਦਿਨੀਂ ਅਮਰੀਕਾ 'ਚ ਮੰਦੀ ਦਾ ਅਸਰ ਨਜ਼ਰ ਆ ਰਿਹਾ ਹੈ, ਜਿਸ ਕਾਰਨ ਕਈ ਖੇਤਰਾਂ 'ਚ ਲੋਕਾਂ ਦੀਆਂ ਨੌਕਰੀਆਂ ਚਲੀਆਂ ਗਈਆਂ। ਤਕਨਾਲੋਜੀ ਖੇਤਰ 'ਚ ਲੋਕਾਂ ਨੇ ਸਭ ਤੋਂ ਵੱਧ ਨੌਕਰੀਆਂ ਗੁਆ ਦਿੱਤੀਆਂ ਨੇ। ਛਾਂਟੀ ਕਾਰਨ ਤਕਨੀਕੀ ਖੇਤਰ ਬੁਰੀ ਤਰ੍ਹਾਂ ਨਾਲ ਹਿੱਲ ਗਿਆ ਹੈ, ਜਿਸ ਦਾ ਸਭ ਤੋਂ ਵੱਧ ਅਸਰ ਭਾਰਤੀ ਮੂਲ ਦੇ ਲੋਕਾਂ ਤੇ ਪਿਆ ਹੈ। ਅਮਰੀਕਾ 'ਚ ਵੱਡੀ ਗਿਣਤੀ 'ਚ ਭਾਰਤੀ ਤਕਨੀਕੀ ਖੇਤਰ 'ਚ ਕੰਮ ਕਰਦੇ ਨੇ। H1B visa ਰੱਖਣ ਵਾਲੇ ਭਾਰਤੀ ਮੂਲ ਦੇ ਲੋਕਾਂ ਨੂੰ ਨਵੇਂ ਵੀਜ਼ਾ ਨਿਯਮਾਂ ਦੇ ਨਾਲ-ਨਾਲ ਛਾਂਟੀ ਦਾ ਵੀ ਸਾਹਮਣਾ ਕਰਨਾ ਪਿਆ ਹੈ। ਨਵੇਂ ਵੀਜ਼ਾ ਨਿਯਮਾਂ ਦੇ ਨਾਲ ਤਕਨੀਕੀ ਖੇਤਰ 'ਚ ਛਾਂਟੀ ਨੇ ਅਮਰੀਕਾ 'ਚ ਆਵਾਸ ਕਰਨ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਅਤੇ ਹੁਨਰਮੰਦ ਕਾਮਿਆਂ ਲਈ ਇੱਕ ਚੁਣੌਤੀਪੂਰਨ ਮਾਹੌਲ ਬਣਾਇਆ ਹੈ। ਕੰਪਨੀ ਤੇ ਨਜ਼ਰ ਰੱਖਣ ਵਾਲੀ ਸੰਸਥਾ layoffs.fi ਅਨੁਸਾਰ ਇਕੱਲੇ ਅਮਰੀਕਾ 'ਚ 2024 'ਚ 1.37 ਲੱਖ ਲੋਕ ਤਕਨੀਕੀ ਖੇਤਰ 'ਚ ਆਪਣੀਆਂ ਨੌਕਰੀਆਂ ਗੁਆ ਚੁੱਕੇ ਨੇ। ਕਦੇ ਇਹ ਕਿਹਾ ਜਾਂਦਾ ਸੀ ਕਿ ਮੰਦੀ ਦਾ ਤਕਨੀਕੀ ਖੇਤਰ ਤੇ ਕੋਈ ਅਸਰ ਨਹੀਂ ਪੈਂਦਾ, ਪਰ ਮੌਜੂਦਾ ਛਾਂਟੀ ਕਾਰਨ ਬਾਜ਼ਾਰ 'ਚ ਨੌਕਰੀਆਂ ਦੀ ਕਮੀ ਹੋ ਗਈ ਹੈ। ਹਾਲਾਂਕਿ ਅਜਿਹਾ ਨਹੀਂ ਹੈ ਕਿ ਸਿਰਫ ਭਾਰਤੀ ਕਾਮੇ ਨੌਕਰੀਆਂ ਖੁੱਸਣ ਤੋਂ ਡਰ ਰਹੇ ਨੇ, ਸਗੋਂ ਵੀਜ਼ਾ ਨਿਯਮਾਂ ਨੇ ਵੀ ਉਹਨਾਂ ਦੀ ਹਾਲਤ ਖਰਾਬ ਕੀਤੀ ਹੋਈ ਹੈ। H1B visa ਰੱਖਣ ਵਾਲੇ ਭਾਰਤੀਆਂ ਨੂੰ ਨਵੀਂ ਨੌਕਰੀ ਲੱਭਣ ਅਤੇ ਸੁਰੱਖਿਅਤ ਕਰਨ ਲਈ ਸਿਰਫ 2 ਮਹੀਨੇ ਦਿੱਤੇ ਜਾ ਰਹੇ ਨੇ। ਜੇਕਰ ਉਹ ਦਿੱਤੇ ਗਏ ਸਮੇਂ ਦੇ ਅੰਦਰ ਨੌਕਰੀ ਪ੍ਰਾਪਤ ਕਰਨ 'ਚ ਅਸਫਲ ਰਹਿੰਦੇ ਨੇ ਤਾਂ ਉਹਨਾਂ ਉੱਤੇ ਅਮਰੀਕਾ ਛੱਡਣ ਦਾ ਖਤਰਾ ਹੈ। ਇਸ ਦਾ ਮਤਲਬ ਹੈ ਕਿ ਇੱਕ ਪਾਸੇ ਨੌਕਰੀ ਖੁੱਸਣ ਦਾ ਖਤਰਾ ਤੇ ਉੱਥੇ ਹੀ ਦੂਜੇ ਪਾਸੇ ਜਲਦੀ ਨਵੀਂ ਨੌਕਰੀ ਲੱਭਣ ਦਾ ਦਬਾਅ ਵੀ ਬਰਕਰਾਰ ਹੈ। ਅਮਰੀਕੀ ਕਾਂਗਰੈਸ਼ਨਲ ਰਿਸਰਚ ਸਰਵਿਸ ਦੀ ਰਿਪੋਰਟ ਮੁਤਾਬਕ ਭਾਰਤੀ ਹੁਨਰਮੰਦ ਕਾਮਿਆਂ ਨੂੰ ਗ੍ਰੀਨ ਕਾਰਡ ਲੈਣ ਲਈ ਲੰਬਾ ਸਮਾਂ ਇੰਤਜ਼ਾਰ ਕਰਨਾ ਪੈਂਦਾ ਹੈ। ਕਈ ਵਾਰ ਉਹਨਾਂ ਨੂੰ ਸਾਰੇ ਕਿਰਤ ਕਾਨੂੰਨਾਂ ਦੀ ਪਾਲਣਾ ਕਰਨ ਦੇ ਬਾਵਜੂਦ 190 ਸਾਲ ਤੋਂ ਵੱਧ ਸਮਾਂ ਉਡੀਕ ਕਰਨੀ ਪੈਂਦੀ ਹੈ। ਇਸ ਨਾਲ ਮੁਸ਼ਕਲਾਂ ਹੋਰ ਵੀ ਵੱਧ ਗਈਆਂ ਨੇ। ਗ੍ਰੀਨ ਕਾਰਡ ਰਾਹੀਂ ਲੋਕਾਂ ਨੂੰ ਅਮਰੀਕਾ 'ਚ ਪੱਕੇ ਤੌਰ ਤੇ ਰਹਿਣ ਦੀ ਇਜਾਜ਼ਤ ਦਿੱਤੀ ਜਾਂਦੀ ਹੈ। ਭਾਰਤ ਸਮੇਤ ਕਈ ਦੇਸ਼ਾਂ ਦੇ ਨਾਗਰਿਕ ਗ੍ਰੀਨ ਕਾਰਡ ਲਈ ਅਪਲਾਈ ਕਰਦੇ ਨੇ। ਅਮਰੀਕਾ ਦੇ ਵੀਜ਼ਾ ਨਿਯਮਾਂ 'ਚ ਸਭ ਤੋਂ ਵੱਡਾ ਬਦਲਾਅ EB-5 visa 'ਚ ਦੇਖਿਆ ਗਿਆ ਹੈ। ਵੀਜ਼ਾ ਦੀ ਇਸ ਸ਼੍ਰੇਣੀ ਦੇ ਤਹਿਤ ਗ੍ਰੀਨ ਕਾਰਡ ਪ੍ਰਾਪਤ ਕਰਨਾ ਆਸਾਨ ਹੈ। EB-5 visa ਲੋਕਾਂ ਨੂੰ ਕੁਝ ਪ੍ਰੋਜੈਕਟਸ ਦੇ ਵਿੱਚ ਨਿਵੇਸ਼ ਕਰਕੇ ਵੀਜ਼ਾ ਪ੍ਰਾਪਤ ਕਰਨ ਦੀ ਇਜਾਜ਼ਤ ਦਿੰਦਾ ਹੈ। ਹਾਲਾਂਕਿ ਇਹ ਵੀਜ਼ੇ ਦੁਨੀਆ ਦੇ ਸਾਰੇ ਦੇਸ਼ਾਂ ਦੇ ਨਾਗਰਿਕਾਂ ਲਈ ਨੇ, ਪਰ ਚੀਨ ਅਤੇ ਭਾਰਤ ਦੇ ਬਿਨੈਕਾਰਾਂ ਨੂੰ ਅਕਸਰ ਦੇਰੀ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਦੌਰਾਨ ਕੁਝ ਰਿਪੋਰਟਸ ਕਿਹਾ ਗਿਆ ਹੈ ਕਿ EB-5 visa ਲਈ ਪ੍ਰਕਿਰਿਆ ਦੇ ਸਮੇਂ 'ਚ ਸੁਧਾਰ ਹੋ ਰਿਹਾ ਹੈ। ਇੰਨਾ ਹੀ ਨਹੀਂ, H1B visa fees ਵਿੱਚ ਵੀ ਵਾਧਾ ਲਾਗੂ ਕੀਤਾ ਗਿਆ ਹੈ। ਪ੍ਰਤੀ ਲਾਭਪਾਤਰੀ ਫੀਸ $10 ਤੋਂ $215 ਤੱਕ ਵੱਧ ਗਈ ਹੈ। ਇਸ ਵਿੱਚ 2150% ਦਾ ਵਾਧਾ ਹੋਇਆ ਹੈ। ਅਰਜ਼ੀਆਂ ਦੀ ਫੀਸ ਵੀ ਵਧਾ ਦਿੱਤੀ ਗਈ ਹੈ। ਪੇਪਰ ਫਾਈਲਿੰਗ $460 ਤੋਂ $780 ਹੋ ਗਈ ਹੈ। ਨਵੇਂ ਵੀਜ਼ਾ ਬਦਲਾਅ ਨੇ ਗ੍ਰੀਨ ਕਾਰਡ ਬਿਨੈਕਾਰਾਂ ਨੂੰ ਵੀ ਪ੍ਰਭਾਵਿਤ ਕੀਤਾ ਹੈ। 130 ਪਟੀਸ਼ਨ ਲਈ ਆਮ ਫਾਈਲਿੰਗ ਕੀਮਤ ਹੁਣ ਪੇਪਰ ਫਾਈਲਿੰਗ ਲਈ $675 ਅਤੇ ਆਨਲਾਈਨ ਫਾਈਲਿੰਗ ਲਈ $625 ਹੈ। ਇੱਕ ਅਮਰੀਕੀ ਵਿਅਕਤੀ ਨੂੰ ਹਾਲ ਹੀ 'ਚ ਅਜਿਹੀ ਸੱਚਾਈ ਦਾ ਪਤਾ ਲੱਗਾ ਏ ਜਿਸ ਨੇ ਉਸ ਦੇ ਹੋਸ਼ ਉਡਾ ਕੇ ਰੱਖ ਦਿੱਤੇ। ਦਰਅਸਲ ਉਹ 20 ਸਾਲ ਤੋਂ ਗਲਤੀ ਨਾਲ ਆਪਣੇ ਗੁਆਂਢੀ ਦੇ ਬਿਜਲੀ ਬਿੱਲ ਦਾ ਭੁਗਤਾਨ ਕਰ ਰਿਹਾ ਸੀ। ਵਿਅਕਤੀ ਨੂੰ ਇਸ ਗੱਲ ਦਾ ਉਦੋਂ ਪਤਾ ਲੱਗਾ ਜਦੋਂ ਉਸ ਨੇ ਬਿਜਲੀ ਦਾ ਬਿੱਲ ਬਹੁਤ ਜ਼ਿਆਦਾ ਆਉਂਦਾ ਦੇਖਿਆ। ਹਾਲਾਂਕਿ ਕੈਲੀਫੋਰਨੀਆ ਦੇ ਕੇਨ ਵਿਲਸਨ ਨੇ ਇਸ ਸਮੇਂ ਦੌਰਾਨ ਆਪਣੇ ਮਹੀਨਾਵਾਰ ਖਰਚਿਆਂ 'ਚ ਕਟੌਤੀ ਕੀਤੀ, ਪਰ ਬਾਅਦ 'ਚ ਉਸ ਨੂੰ ਪੈਸੀਫਿਕ ਗੈਸ ਐਂਡ ਇਲੈਕਟ੍ਰਿਕ ਤੋਂ ਪਤਾ ਲੱਗਾ ਕਿ ਉਹ ਗਲਤ ਬਿੱਲ ਦਾ ਭੁਗਤਾਨ ਕਰ ਰਿਹਾ ਸੀ। ਅਸਲ ਦੇ ਵਿੱਚ ਵਿਲਸਨ ਸ਼ਾਇਦ 2009 ਤੋਂ ਮੀਟਰ ਦੀ ਖਰਾਬੀ ਕਾਰਨ ਆਪਣੇ ਯੂਨਿਟ 90 ਦੀ ਬਜਾਏ ਯੂਨਿਟ 91 ਲਈ ਬਿਜਲੀ ਦੇ ਬਿੱਲ ਦਾ ਭੁਗਤਾਨ ਕਰ ਰਿਹਾ ਸੀ। ਇਹ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਵਿਲਸਨ ਨੇ CBS station cold TV ਨੂੰ ਸੂਚਿਤ ਕੀਤਾ। ਉਹਨਾਂ ਕਿਹਾ ਕਿ ਇਸ ਵਿੱਚ ਕੁਝ ਗੜਬੜ ਹੈ ਕਿਉਂਕਿ ਬਿਜਲੀ ਦਾ ਬਿੱਲ ਵਧ ਰਿਹਾ ਸੀ। ਉਹ ਆਪਣੇ ਖਰਚੇ ਘਟਾਉਣ ਅਤੇ ਬਿਜਲੀ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਉਸਨੇ ਕਿਹਾ, ਮੈਂ ਆਪਣਾ ਮੀਟਰ ਚੈੱਕ ਕਰਨ ਲਈ ਬਾਰ-ਬਾਰ ਬਾਹਰ ਜਾਂਦਾ ਰਿਹਾ ਤੇ ਮੈਨੂੰ ਯਕੀਨ ਨਹੀਂ ਆਇਆ। PG&E ਦੀ ਵੈਬਸਾਈਟ ਤੇ ਜਾਣ ਤੋਂ ਬਾਅਦ ਵਿਲਸਨ ਸਮਝ ਨਹੀਂ ਸਕਿਆ ਕਿ ਉਸ ਦਾ ਚਾਰਜ ਇੰਨਾ ਜ਼ਿਆਦਾ ਕਿਉਂ ਸੀ। ਵਿਲਸਨ ਨੇ ਕੋਲਡ ਨੂੰ ਕਿਹਾ, ਕੁਝ ਵੀ ਠੀਕ ਨਹੀਂ ਚੱਲ ਰਿਹਾ। ਮੈਨੂੰ ਲੱਗਦਾ ਏ ਜਾਂ ਤਾਂ ਕੋਈ ਉਹਨਾਂ ਦੀ ਬਿਜਲੀ ਚੋਰੀ ਕਰ ਰਿਹਾ ਹੈ ਜਾਂ ਮੀਟਰ ਵਿੱਚ ਕੋਈ ਨੁਕਸ ਹੈ। CBS station KOVR ਨਾਲ ਇੱਕ ਇੰਟਰਵਿਊ 'ਚ ਉਸ ਨੇ ਖੁਲਾਸਾ ਕੀਤਾ ਕਿ ਉਹ ਵਰਤਮਾਨ 'ਚ ਆਪਣੇ ਮੀਟਰ ਨੂੰ ਨਿਯੰਤਰਿਤ ਕਰਨ 'ਚ ਅਸਮਰੱਥਾ ਕਾਰਨ ਸ਼ਕਤੀਹੀਣ ਮਹਿਸੂਸ ਕਰ ਰਿਹਾ ਸੀ। PG&E ਨੇ ਸਟੇਸ਼ਨ ਨੂੰ ਦਿੱਤੇ ਇੱਕ ਬਿਆਨ 'ਚ ਕਿਹਾ ਕਿ ਉਹ ਇਸ ਗਲਤੀ ਲਈ ਦਿਲੋਂ ਮਾਫੀ ਮੰਗਦੇ ਨੇ ਅਤੇ ਇਸ ਮੁੱਦੇ ਕਾਰਨ ਹੋਈ ਕਿਸੇ ਵੀ ਅਸੁਵਿਧਾ ਲਈ ਅਫਸੋਸ ਜਤਾਉਂਦੇ ਨੇ। ABC news ਨੂੰ ਦਿੱਤੇ ਇੱਕ ਬਿਆਨ 'ਚ PG&E ਨੇ ਆਪਣੀ ਗਲਤੀ ਨੂੰ ਸਵੀਕਾਰ ਕੀਤਾ ਤੇ ਪੁਸ਼ਟੀ ਕੀਤੀ ਕਿ ਉਹ ਗ੍ਰਾਹਕ ਨਾਲ ਸਥਿਤੀ ਨੂੰ ਸੁਧਾਰਨ ਲਈ ਵਚਨਬੱਧ ਹੈ। ਇੱਕ PG&E ਦੇ ਨੁਮਾਇੰਦੇ ਨੇ ਕਿਹਾ ਕਿ ਵਿਲਸਨ ਦਾ ਮੀਟਰ ਠੀਕ ਹੋ ਗਿਆ ਹੈ, ਇਸ ਲਈ ਉਸ ਨੂੰ ਸਿਰਫ ਅੱਧਾ ਬਿਜਲੀ ਦਾ ਬਿੱਲ ਦੇਣਾ ਪਵੇਗਾ ਤੇ ਕੰਪਨੀ ਨੇ $600 ਤੋਂ ਵੱਧ ਉਸ ਦੇ ਖਾਤੇ 'ਚ ਜਮ੍ਹਾਂ ਕਰਵਾ ਦਿੱਤੇ ਨੇ। ਵਿਲਸਨ ਨੇ ਕਿਹਾ, ਮੈਨੂੰ ਉਮੀਦ ਹੈ ਕਿ ਇਹ ਕਹਾਣੀ ਹੋਰ ਲੋਕਾਂ ਦੀ ਮਦਦ ਕਰੇਗੀ ਕਿਉਂਕਿ ਮੈਂ ਅਜਿਹਾ ਕਰਨ ਵਾਲਾ ਸ਼ਾਇਦ ਇਕਲੌਤਾ ਵਿਅਕਤੀ ਹਾਂ। ਇੱਕ ਅਜਨਬੀ ਵੱਲੋਂ ਅਗਵਾ ਕੀਤਾ ਇੱਕ ਛੋਟਾ ਬੱਚਾ ਜੋ ਉਸ ਦੇ ਅਗਵਾ ਤੋਂ 70 ਸਾਲ ਤੋਂ ਜ਼ਿਆਦਾ ਸਮੇਂ ਬਾਅਦ ਸੁਰੱਖਿਅਤ ਅਤੇ ਤੰਦਰੁਸਤ ਮਿਲਿਆ ਹੈ। ਲੂਇਸ ਆਰਮੰਡੋ ਐਲਬੀਨੋ ਸਿਰਫ 6 ਸਾਲ ਦਾ ਸੀ ਜਦੋਂ ਉਸ ਨੂੰ 1951 'ਚ ਕੈਲੀਫੋਰਨੀਆ ਪਾਰਕ ਤੋਂ ਇੱਕ ਔਰਤ ਬਹਿਲਾ ਫੁਸਲਾ ਕੇ ਆਪਣੇ ਨਾਲ ਲੈ ਗਈ ਸੀ, ਜਿਸ ਨੇ ਉਸ ਨਾਲ ਨੇੜੇ ਦੇ ਸਟੋਰ ਤੋਂ ਕੈਂਡੀ ਖਰੀਦਣ ਦਾ ਵਾਅਦਾ ਕੀਤਾ ਸੀ। ਉਸ ਸਮੇਂ ਆਪਣੇ ਸਭ ਤੋਂ ਵੱਡੇ ਭਰਾ ਰੋਜਰ ਨਾਲ ਉਹ ਖੇਡ ਰਿਹਾ ਸੀ। ਲੜਕੇ ਦੀ ਭਾਲ 'ਚ ਕਾਫੀ ਖੋਜ ਕੀਤੀ ਗਈ, ਪਰ ਉਹ ਕਦੇ ਨਹੀਂ ਮਿਲਿਆ। ਆਖਰਕਾਰ ਸੁਰਾਗ ਨਾ ਮਿਲਿਆ ਤੇ ਉਸ ਦੇ ਪਰਿਵਾਰ ਨੂੰ ਮੁਸ਼ਕਲ ਸਮੇਂ ਨਾਲ ਜੂਝਣਾ ਪਿਆ।
ਹਾਲਾਂਕਿ 2020 'ਚ ਸਭ ਕੁਝ ਬਦਲ ਗਿਆ, ਜਦੋਂ ਉਸ ਦੀ ਭਤੀਜੀ ਨੇ ਸਿਰਫ ਮਨੋਰੰਜਨ ਲਈ ਇੱਕ ਆਨਲਾਈਨ ਕਰਵਾਇਆ ਅਤੇ ਨਤੀਜਾ ਉਲਟ ਤੱਟ ਤੇ ਰਹਿਣ ਵਾਲੇ ਇੱਕ ਸੀਨੀਅਰ ਨਾਗਰਿਕ ਨਾਲ 22% ਮਿਲਾਨ ਨਿਕਲਿਆ। 63 ਸਾਲਾ ਐਲੀਡਾ ਐਲੇਕਵਿਨ ਨੇ ਸੈਨਤ ਜੋਸ ਨੇ ਦੱਸਿਆ ਕਿ ਇਸ ਸਾਲ ਜੂਨ 'ਚ DNA test ਦੇ ਨਤੀਜੇ ਪੁਲਿਸ ਨੂੰ ਦੇਣ ਤੋਂ ਪਹਿਲਾਂ ਉਹਨਾਂ ਨੇ ਕਈ ਸਾਲ ਤੱਕ ਇੰਟਰਨੈਟ ਅਤੇ ਪੁਰਾਣੇ ਅਖਬਾਰਾਂ ਦੀਆਂ ਕਟਿੰਗਜ਼ ਨੂੰ ਖੰਗਾਲਿਆ। ਓਕਲੈਂਡ ਪੁਲਿਸ ਦੇ ਜਾਂਚਕਰਤਾਵਾਂ ਨੇ ਮੰਨਿਆ ਕਿ ਇਹ ਇੱਕ ਮਹੱਤਵਪੂਰਨ ਸੁਰਾਗ ਸੀ। ਪੁਲਿਸ ਨੇ ਐਲਬਿਨੋ ਨੂੰ ਟਰੈਕ ਕੀਤਾ ਅਤੇ ਇੱਕ ਨਵਾਂ DNA sample ਦਿੱਤਾ, ਜਿਸ ਦਾ ਮਿਲਾਨ ਐਲੇਕਵਿਨ ਦੀ ਮਾਂ ਦੇ ਨਾਲ ਹੋਇਆ। ਇਹ ਇੱਕ ਮਜ਼ਬੂਤ ਮਿਲਾਨ ਸੀ ਤੇ ਐਲੇਕਵਿਨ ਨੇ ਕਿਹਾ ਕਿ ਜਦੋਂ ਉਹਨਾਂ ਨੂੰ ਪਤਾ ਚੱਲਿਆ ਤਾਂ ਉਹ ਅਤੇ ਉਹਨਾਂ ਦੀ ਮਾਂ ਰਾਹਤ ਮਹਿਸੂਸ ਕਰ ਰਹੀਆਂ ਸਨ ਤੇ ਭਾਵੁਕ ਹੋ ਗਈਆਂ। ਕੁਝ ਹੀ ਸਮੇਂ ਬਾਅਦ ਐਲਬਿਨੋ ਅਤੇ ਉਸ ਦੇ ਕੁਝ ਰਿਸ਼ਤੇਦਾਰਾਂ ਨੂੰ FBI ਵੱਲੋਂ ਉਸ ਦੇ ਲੰਬੇ ਸਮੇਂ ਤੋਂ ਗੁਆਚੇ ਪਰਿਵਾਰ ਨਾਲ ਮਿਲਣ ਲਈ ਓਕਲੈਂਡ ਲਿਆਂਦਾ ਗਿਆ। ਹਾਲਾਂਕਿ ਉਸ ਦੀ ਮਾਂ ਦੀ ਮੌਤ 2005 'ਚ ਹੋ ਗਈ ਸੀ, ਪਰ ਉਹ ਆਪਣੇ ਭਰਾ ਨੂੰ ਮਿਲਣ 'ਚ ਸਮਰੱਥਾਵਾਨ ਸੀ, ਜੋ ਉਸ ਨੂੰ ਦੇਖਣ ਵਾਲਾ ਆਖਰੀ ਵਿਅਕਤੀ ਸੀ। ਉਸ ਦੀ ਭਤੀਜੀ ਨੇ ਦੱਸਿਆ ਕਿ 70 ਤੋਂ ਜ਼ਿਆਦਾ ਸਾਲਾਂ ਤੱਕ ਐਲਬਿਨੋ ਲਾਪਤਾ ਰਿਹਾ। ਉਹ ਹਮੇਸ਼ਾ ਆਪਣੇ ਪਰਿਵਾਰ ਦੇ ਦਿਲਾਂ ਵਿੱਚ ਸੀ ਅਤੇ ਉਸ ਦੀ ਤਸਵੀਰ ਰਿਸ਼ਤੇਦਾਰਾਂ ਦੇ ਘਰਾਂ 'ਚ ਟੰਗੀ ਰਹਿੰਦੀ ਸੀ। ਮਰਨ ਤੋਂ ਪਹਿਲਾਂ ਉਸ ਦੀ ਮਾਂ ਨੇ ਕਦੇ ਉਮੀਦ ਨਹੀਂ ਛੱਡੀ ਸੀ ਕਿ ਉਸ ਦਾ ਪੁੱਤਰ ਜ਼ਿੰਦਾ ਹੈ ਅਤੇ ਐਲੇਕਵਿਨ ਨੇ ਦੱਸਿਆ ਕਿ ਉਸ ਨੇ ਆਪਣੇ ਬਟੂਏ 'ਚ ਉਸ ਦੇ ਅਗਵਾ ਬਾਰੇ ਇੱਕ ਅਖਬਾਰ ਦੀ ਕਟਿੰਗ ਰੱਖੀ ਹੋਈ ਸੀ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV punjab.